ਮਾਰੂ ਮਹੱਲਾ ਪਹਿਲਾ। ਸਾਚੈ ਮੇਲੇ ਸ਼ਬਦ ਮਿਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਅੰਤਰਜਾਮੀ ਸਰਬ ਜੀਆਂ ਨੂੰ ਜੀ ਦਾਨ ਦੇਣ ਵਾਸਤੇ ਜੋ ਗਰੀਬ ਨਵਾਜ ਸ੍ਰੀ Guru_Nanak_Dev ਜੀ, ਜਿਨ੍ਹਾਂ ਨੇ ਇੱਥੇ ਮੋਦੀ ਖਾਨਾ ਚਲਾ ਕੇ ਅਨਾਥਾਂ ਗਰੀਬਾਂ ਨੂੰ ਨਵਾਜਿਆ ਹੈ, ਫੇਰ ਸਤਿਗੁਰੂ ਜੀ ਨੇ ਮੋਦੀ ਖਾਨਾ ਛੱਡ ਕੇ ਦੇਸ਼ ਸੰਤਾਂ 'ਚ ਵਿਚਰ ਕੇ ਨਵਾਂ ਖੰਡਾਂ 'ਚ ਸੱਤਾਂ ਦੀਪਾਂ ਵਿੱਚ ਜਿੱਥੋਂ ਤੱਕ ਪ੍ਰਿਥਵੀ ਸੀ ਸਭਨਾਂ ਨੂੰ ਅੰਮ੍ਰਿਤ ਨਾਮ ਦੀ ਦਾਤ ਦੇ ਕੇ ਚੌਹਾਂ ਯੁੱਗਾਂ ਦੇ ਵਿਛੜਿਆਂ ਨੂੰ ਸੱਚੇ ਪਾਤਸ਼ਾਹ ਜੀ ਨੇ ਮੇਲਿਆ ਹੈ। ਉਹ ਚੋਜੀ ਪਾਤਸ਼ਾਹ ਗਰੀਬ ਨਵਾਜ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਇਹ ਅੰਮ੍ਰਿਤ ਰੂਪ ਬਾਣੀ ਦਾ ਉਪਦੇਸ਼ ਬਖਸ਼ਦੇ ਹੋਏ ਅੱਜ ਪੰਜਵਾਂ ਸੋਲਹਾ ਉਚਾਰਦੇ ਹਨ।
ਮਾਰੂ ਮਹੱਲਾ ਪਹਿਲਾ। ਸਾਚੈ ਮੇਲੇ ਸ਼ਬਦ ਮਿਲਾਏ।
ਹੇ ਭਾਈ, ਸੱਚੇ ਅਕਾਲ ਪੁਰਖ ਨੇ ਉਹ ਆਪ ਦੇ ਨਾਲ ਮੇਲੇ ਹੈ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਸ਼ਬਦ ਦੇ ਨਾਲ ਮਿਲਾਇਆ ਹੈ। ਜੋ ਗੁਰਾਂ ਦੇ ਸ਼ਬਦ ਦੇ ਨਾਲ ਪਹਿਲਾਂ ਜਿਨ੍ਹਾਂ ਨੇ ਚਿੱਤ ਨੂੰ ਮਿਲਾਇਆ ਹੈ, ਉਹ ਸੱਚੇ ਅਕਾਲ ਪੁਰਖ ਦੇ ਸਰੂਪ ਵਿੱਚ ਸਤਿਗੁਰੂ ਜੀ ਨੇ ਬ੍ਰਹਮ ਗਿਆਨ ਕਰਕੇ ਮੇਲ ਤੇ ਅਭੇਦ ਕਰ ਦਿੱਤੇ ਹਨ।
ਜਾ ਤਿਸ ਭਾਣਾ ਸਹਿਜ ਸਮਾਏ।
ਉਹਨਾਂ ਦੇ ਸੱਚੇ ਸਰੂਪ ਵਾਹਿਗੁਰੂ ਨਾਲ ਮੇਲੇ ਹੋਏ ਹੈ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਸ਼ਬਦ ਦੇ ਨਾਲ ਮੇਲਿਆ ਹੈ। ਜਿਨ੍ਹਾਂ ਨੇ ਆਪਣੇ ਮਨ ਨੂੰ ਗੁਰਾਂ ਦੇ ਸ਼ਬਦ ਨਾਲ ਮਿਲਾਇਆ ਹੈ, ਉਹਨਾਂ ਨੂੰ ਸੱਚੇ ਅਕਾਲ ਪੁਰਖ ਨੇ ਆਪ ਦੇ ਵਿੱਚ ਮੇਲ ਲਿਆ, ਭੇਦ ਕਰ ਲਿਆ ਹੈ।
ਜਾਂ ਤਿਸ ਭਾਣਾ ਸਹਿਜ ਸਮਾਏ।
ਜਦੋਂ ਤਿਸ ਵਾਹਿਗੁਰੂ ਨੂੰ ਭਾਇਆ, ਇਹ ਜੀਆਂ ਨੂੰ ਉਹਦਾ ਭਾਣਾ ਮੰਨਿਆ, ਤਾਂ ਸਹਿਜ ਸ਼ਾਂਤੀ ਪੂਰਵਕ ਸਹਿਜ ਸਰੂਪ ਦੇ ਵਿੱਚ ਸਮਾ ਗਏ, ਅਭੇਦ ਹੋ ਗਏ।
ਤ੍ਰਿਭਵਨ ਜੋਤ ਧਰੀ ਪਰਮੇਸ਼ਰ।
ਤਿੰਨਾਂ ਭਵਨਾਂ ਵਿੱਚ ਜੋਤ ਆਪਣੀ ਗਿਆਤ ਪਰਮੇਸ਼ਰ ਅਕਾਲ ਪੁਰਖ ਨੇ ਰੱਖੀ ਹੋਈ ਹੈ।
ਅਵਰ ਨਾ ਦੂਜਾ ਭਾਈ ਹੇ।
ਹੇ ਭਾਈ, ਉਸ ਵਾਹਿਗੁਰੂ ਤੋਂ ਬਗੈਰ ਦੂਸਰੇ ਸਥਾਨ 'ਚ ਹੋਰ ਕੋਈ ਨਹੀਂ ਹੈ।
ਜਿਸ ਕੇ ਚਾਕਰ ਤਿਸ ਕੀ ਸੇਵਾ।
ਵੇਖੋ ਭਾਈ, ਜਿਸ ਦਾ ਕੋਈ ਨੌਕਰ ਹੁੰਦਾ ਉਹਦੀ ਟਹਿਲ ਕਰਨੀ ਬਣਦੀ ਹੈ। ਸੋ ਜਿਸ ਵਾਹਿਗੁਰੂ ਦੇ ਜੋ ਮਹਾਰਾਜ ਦੇ ਸੰਤ ਭਗਤ ਮਹਾਤਮਾ ਗੁਰਸਿੱਖ ਗੁਰਮੁਖ ਜੀਵਨ ਮੁਕਤ ਸੇਵਕ ਬਣੇ ਹੈ, ਭਗਤੀ ਕਰਦੇ, ਉਸੇ ਦੀ ਟਹਿਲ ਉਹ ਕਰਦੇ ਹੈ, ਹਰ ਵਕਤ ਉਸੇ ਦੇ ਭਜਨ ਜੁੜੇ ਰਹਿੰਦੇ ਹਨ।
ਸ਼ਬਦ ਪਤੀਜੈ ਅਲਖ ਅਭੇਵਾ।
ਉਹ ਭਾਈ ਜੋ ਸ਼ਬਦ ਦੀ ਕਮਾਈ ਕਰਦੇ ਹੈ, ਇਹ ਸੇਵਾ ਹੈ ਉਸ ਨੂੰ ਪਾਉਂਦੀ। ਉਹ ਅਲੱਖ ਅਸੁੱਧ ਮਨ ਕਰਕੇ ਜਿਹੜਾ ਲਖਿਆ ਨਹੀਂ ਜਾਂਦਾ, ਸਤਿਗੁਰਾਂ ਤੋਂ ਬਿਨਾਂ ਜਿਸ ਦਾ ਭੇਤ ਨਹੀਂ ਪਾਇਆ ਜਾਂਦਾ। ਸ਼ਬਦ
ਸ਼ਬਦ ਪਤੀਜੈ ਅਲਖ ਅਭੇਵਾ।
ਉਹ ਸ਼ਬਦ ਵਿੱਚ ਜਿਨ੍ਹਾਂ ਦਾ ਮਨ ਪਤੀਜਦਾ ਹੈ, ਉਹ ਅਲੱਖ ਅਸੁੱਧ ਮਨ ਕਰਕੇ ਜੋ ਅਲੱਖ ਹੈ, ਗੁਰਾਂ ਤੋਂ ਬਿਨਾਂ ਭੇਦ ਪਾਉਣ ਤੋਂ ਰਹਿਤ ਹੈ, ਉਹ ਉਹ ਪਤੀਜਦਾ ਉਹਨਾਂ ਤੇ ਕਿ ਸ਼ਬਦ ਦੀ ਕਮਾਈ ਕਰਦੇ ਹੈ, ਠੀਕ ਮੇਰੇ ਨਾਲ ਮਿਲਣ ਵਾਲੇ ਹਨ।
ਭਗਤਾਂ ਕਾ ਗੁਣਕਾਰੀ ਕਰਤਾ।
ਕਰਤਾ ਪੁਰਖ ਭਗਤਾਂ ਦਾ ਗੁਣਕਾਰੀ ਉਪਕਾਰੀ ਹੈ, ਭਗਤਾਂ ਦੇ ਵਾਸਤੇ ਪਰਉਪਕਾਰ ਕਰਦਾ ਹੈ। ਭਗਤਾਂ ਦੇ ਗੁਣ ਵਿਸ਼ਿਆਂ ਦੀ ਕਾਰੀ ਦਵਾਈ ਕਰਨ ਵਾਲਾ ਸੱਚਾ ਵੈਦ ਵੀ ਹੈ ਕਰਤਾ ਪੁਰਖ।
ਬਖਸ਼ ਲਏ ਵਡਿਆਈ ਹੇ।
ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਜੀ ਨਾਮ ਦੀ ਵਡਿਆਈ ਸਤਿਗੁਰੂ ਦੇ ਦਿੰਦੇ ਹੈ, ਉਹਨਾਂ ਦੇ ਜਨਮਾਂ ਜਨਮਾਂਤਰਾਂ ਦੇ ਸਾਰੇ ਦੂਸ਼ਣ ਬਖਸ਼ ਲੈਂਦਾ ਹੈ, ਬਖਸ਼ ਕੇ ਆਪਦੇ ਚ ਲੀਨ ਕਰ ਲੈਂਦਾ ਹੈ।
ਦੀਂਦੇ ਤੋਟ ਨਾ ਆਵੈ ਸਾਚੇ।
ਉਹ ਸੱਚੇ ਪਾਤਸ਼ਾਹ ਦਾਤੇ ਦੇ ਦਾਨ ਦਿੰਦਿਆਂ ਹੋਇਆਂ ਟੋਟਾ ਨਹੀਂ ਆਉਂਦਾ ਹੈ, ਬੇਅੰਤ ਸਾਰੀ ਸ੍ਰਿਸ਼ਟੀ ਖਾਂਦੀ ਹੈ।
ਲੈ ਲੈ ਮੁੱਕਰ ਪਾਉਂਦੇ ਕਾਚੇ।
ਜਿਹੜੇ ਕੱਚੇ ਕੂੜੇ ਮਨ ਵਾਲੇ ਪੁਰਖ ਹੈ, ਉਹ ਲੈ ਲੈ ਕੇ ਪਦਾਰਥਾਂ ਨੂੰ ਵਾਹਿਗੁਰੂ ਦੇ ਪਾਸੋਂ ਦਾਤਾਂ ਨੂੰ, ਪੁੱਤਰ, ਧਨ, ਦੌਲਤ, ਪ੍ਰਭੁਤਾ, ਵਡਿਆਈ, ਵਿੱਦਿਆ, ਜਸ, ਪ੍ਰਤਾਪ, ਇਹ ਦਾਤਾਂ ਨੂੰ ਲੈ ਲੈ ਕੇ ਕੱਚੇ ਆਦਮੀ ਜਿਹੜੇ ਮੁੱਕਰ ਪੈਂਦੇ ਕਿ ਸਾਨੂੰ ਪਰਮੇਸ਼ਰ ਨੇ ਕੀ ਦਿੱਤਾ ਹੈ। ਦਾਤ ਪਿਆਰੀ ਵਿਸਰਿਆ ਦਾਤਾਰ ਵਾਲੀ ਹਾਲਤ ਹੈ ਉਹਨਾਂ ਦੀ।
ਮੂਲ ਨਾ ਬੂਝਹਿ ਸਾਚ ਨਾ ਰੀਝਹਿ।
ਉਹ ਆਪਦੇ ਮੂਲ ਰਗਤ ਬਿੰਦ ਕਾਏ ਤਨੁ ਇਹਨੂੰ ਮੁੱਢ ਨੂੰ ਨਹੀਂ ਸਮਝਦੇ। ਬਿਸ਼ਟਾਸਤ ਰਗਤ ਪਰੇਟੇ ਚਾਵ ਇਸ ਉੱਪਰਲੇ ਰਾਖਿਓ ਗੁਮਾਨ। ਇਸ ਦੇਹ ਨੂੰ ਮੁੱਢ ਜਿਹੜੀ ਬਣੀ ਹੋਈ ਰਗਤ ਬਿੰਦ ਮਿਲ ਪਿੰਡ ਸਰੀਆ, ਇਸ ਮੁੱਢ ਨੂੰ ਨਹੀਂ ਸਮਝਦੇ ਹਨ, ਐਵੇਂ ਹੰਕਾਰ ਕਰਦੇ ਹਨ।
ਸਾਚ ਨਾ ਰੀਝਹਿ।
ਅਤੇ ਮੂਲ ਰੂਪ ਜੋ ਕਾਰਨ ਰੂਪ ਬ੍ਰਹਮ ਹੈ, ਬ੍ਰਹਮਾ ਵਿਸ਼ਨ ਸ਼ਿਵ ਜਿਸਨ ਕੋਟ ਬ੍ਰਹਮੇ ਜਗ ਸਾਜਣ ਲਾਏ, ਕੋਟ ਮਹੇਸ਼ੋ ਪਾਏ ਸਮਾਏ, ਕੋਟ ਵਿਸ਼ਨ ਕੀਨੇ ਅਵਤਾਰ ਐਸੋ ਧਣੀ ਗੋਬਿੰਦ ਹਮਾਰਾ। ਉਸ ਮੁੱਢ ਰੂਪ ਕਾਰਨ ਰੂਪ ਨੂੰ ਨਹੀਂ ਬੁੱਝਦੇ ਹਨ।
ਸਾਚ ਨਾ ਰੀਝਹਿ।
ਐਵੇਂ ਦੇਵੀ ਦੇਵਤਿਆਂ ਦੇ ਉੱਤੇ ਪ੍ਰਸੰਨ ਹੋਏ ਫਿਰਦੇ ਹਨ ਪੂਜਾ ਪ੍ਰਤਿਸ਼ਠਾ ਵਿੱਚ। ਸਾਚ ਨਾ ਰੀਝੈ, ਸੱਚੇ 'ਚ ਉਹਨਾਂ ਦਾ ਮਨ ਰੀਝਦਾ ਪ੍ਰਸੰਨ ਨਹੀਂ ਹੁੰਦਾ, ਉਹ ਕੂੜ ਦੇ ਵਿੱਚ ਹੀ ਲੱਗੇ ਰਹਿੰਦੇ ਹਨ ਹਰ ਵਕਤ।
ਦੂਜੈ ਭਰਮ ਭੁਲਾਈ ਹੇ।
ਉਹ ਭਾਈ ਦਵਾਇਤ ਦੇ ਭਰਮ ਵਿੱਚ ਸ੍ਰਿਸ਼ਟੀ ਭੁਲਾਉਣਾ ਕੀਤੀ ਹੈ।
ਗੁਰਮੁਖ ਜਾਗ ਰਹੇ ਦਿਨ ਰਾਤੀ।
ਜਿਹੜੇ ਗੁਰਮੁਖ ਹਨਗੇ ਉਹ ਰਾਤ ਦਿਨੇ ਗਿਆਨ ਅਵਸਥਾ ਜਾਗਦੇ ਰਹਿੰਦੇ ਹਨ ਵਾਹਿਗੁਰੂ ਜੀ ਲਿਵ ਲਗਾ ਕੇ।
ਸਾਚੇ ਕੀ ਲਿਵ ਗੁਰਮਤਿ ਜਾਤੀ।
ਗੁਰਮਤਿ ਦੁਆਰਾ ਜਿਨ੍ਹਾਂ ਨੂੰ ਸੱਚੇ ਚ ਲਿਵ ਬਿਰਤੀ ਲਾਉਣੀ ਬ੍ਰਹਮਾਕਾਰ ਕਰਕੇ ਜਾਣੀ ਹੈ, ਇਹ ਗੁਰਮਤਿ ਦੁਆਰਾ ਜਾਣੀ ਹੈ, ਮਨਮਤ ਨਾਲ ਕਿਸੇ ਨੇ ਅਨਮਤ ਨਾਲ ਨਹੀਂ ਜਾਣੀ, ਦੁਰਮਤੀਏ ਨੂੰ ਨਹੀਂ ਜਾਣੀ ਹੈ।
ਮਨਮੁਖ ਸੋਏ ਰਹੇ ਸੇ ਲੂਟੇ।
ਜਿਹੜੇ ਆਪਣੇ ਮਨ ਦੇ ਆਖੇ ਲੱਗਣ ਵਾਲੇ ਉਹ ਮਨਮੁਖ ਹਨਗੇ, ਉਹ ਅਵਿਦਿਆ ਦੀ ਨੀਂਦ ਸੌਂ ਰਹੇ ਹੈ। ਕਾਮ ਕ੍ਰੋਧ ਚੋਰਾਂ ਨੂੰ ਲੁੱਟ ਲਏ ਹਨ ਉਹਨਾਂ ਦੇ ਸੁਭ ਗੁਣ ਰੂਪੀ ਧਨ।
ਗੁਰਮੁਖ ਸਾਬਤ ਭਾਈ ਹੇ।
ਜਿਹੜੇ ਗੁਰਮੁਖ ਹਨ ਉਹ ਜਾਗਦੇ ਹਨ, ਲਿਵ ਲਾ ਕੇ ਭਿੰਨੀ ਰੈਣੜੀਆ ਚਮਕਨ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ, ਰਾਮ ਪਿਆਰੇ ਸਦਾ ਜਾਗੇ ਹੈ। ਉਹਨਾਂ ਨੇ
ਗੁਰਮੁਖ ਸਾਬਤ ਭਾਈ ਹੇ।
ਉਹਨਾਂ ਨੇ ਆਪ ਸਵਾਸਾਂ ਦੀ ਸਾਬਤ ਪੂੰਜੀ ਰੱਖ ਲਈ ਹੈ, ਪੁੰਨਾਂ ਨੂੰ ਸਾਬਤ ਰੱਖ ਲਿਆ, ਨਿਸ਼ਕਾਮ ਕਰਮਾਂ ਨੂੰ ਸਾਬਤ ਰੱਖ ਲਿਆ ਹੈ। ਗਿਆਨ ਧਿਆਨ ਆਦਿਕ ਪੂੰਜੀ ਨੂੰ ਆਸਰੀ ਸੰਪਦਾ ਕਾਮ ਕ੍ਰੋਧ ਨਹੀਂ ਖੋ ਸਕੇ। ਉਹਨਾਂ ਜੀਵਨ ਰੂਪੀ ਪੂੰਜੀ ਸਾਬਤ ਹੈ। ਹੇ ਭਾਈ,
ਕੂੜੇ ਆਵੈ ਕੂੜੇ ਜਾਵੈ।
ਜਿਹੜੇ ਕੂੜੇ ਝੂਠੇ ਪਦਾਰਥਾਂ 'ਚ ਲੱਗੇ ਹੋਏ ਹੈ, ਉਹ ਕੂੜ ਬੋਲ ਕੇ ਹੀ ਇੱਥੇ ਸੰਸਾਰ ਜਨਮ ਧਾਰ ਕੇ ਆਉਂਦੇ ਹੈ। ਕੂੜੇ ਪਦਾਰਥਾਂ 'ਚ ਲੱਗੇ ਹੋਏ ਅੰਤ ਨੂੰ ਕੂੜ ਦਾ ਕੁਫਰ ਗੋਏ ਕੁਫਰਾਣੇ ਪਿਆ ਦਜਸੀ। ਕੂੜ ਦਾ ਘਰ ਕੌਣ ਹੈ? ਨਰਕ। ਨਰਕ ਵਿੱਚ ਅੰਤ ਨੂੰ ਜਾਂਦੇ ਹਨ ਕੂੜ।
ਕੂੜੇ ਆਵੈ ਕੂੜੇ ਜਾਵੈ।
ਉਹ ਝੂਠੇ ਦੁਨੀਆ 'ਚ ਆਉਣਾ ਹੈ ਉਹਨਾਂ ਦਾ, ਝੂਠਿਆਂ ਦਾ ਝੂਠ ਵਿੱਚ ਹੀ ਜਾਣਾ ਹੁੰਦਾ ਹੈ, ਉਹਨਾਂ ਨੂੰ ਸੱਚ ਦੀ ਪ੍ਰਾਪਤੀ ਨਹੀਂ ਹੁੰਦੀ।
ਕੂੜੇ ਰਾਤੀ ਕੂੜ ਕਮਾਵੈ।
ਜਿਨ੍ਹਾਂ ਦੀ ਬਿਰਤੀ ਕੂੜੇ ਝੂਠੇ ਪਦਾਰਥਾਂ 'ਚ ਰੰਗੀ ਹੈ, ਉਹ ਕੂੜ ਝੂਠ ਦੀ ਕਮਾਈ ਕਰਦੇ ਹਨ ਰਾਤ ਦਿਨ। ਕਹਿੰਦੇ ਝੂਠ ਬਿਨਾਂ ਸਾਡਾ ਕੰਮ ਹੀ ਨਹੀਂ ਚੱਲਦਾ ਹੈ।
ਸ਼ਬਦ ਮਿਲੇ ਸੇ ਦਰਗਹਿ ਪੈਦੇ।
ਜਿਹੜੇ ਸੱਚੇ ਗੁਰਾਂ ਦੇ ਸ਼ਬਦ 'ਚ ਮਿਲੇ ਹੋਏ ਹੈ, ਉਹ ਸੱਚੀ ਦਰਗਾਹ ਸੱਚਖੰਡ ਵਿੱਚ, ਸੱਚੀ ਦਰਗਾਹ ਸਾਧ ਸੰਗਤ ਵਿੱਚ ਸਿਰੋਂ ਪਾਉ ਭਗਤੀ ਰੂਪ ਸਿਰੋਂ ਪਾਉ ਕਰਕੇ ਪੈਦੇ ਵਡਿਆਏ ਗਏ ਹਨ।
ਗੁਰਮੁਖ ਸੁਰਤ ਸਮਾਈ ਹੇ।
ਗੁਰਮੁਖਾਂ ਦੀ ਜਿਹੜੀ ਸੁਰਤ ਚਿੱਤ ਦੀ ਬਿਰਤੀ ਹੈ, ਇਹ ਵਾਹਿਗੁਰੂ 'ਚ ਸਮਾਈ ਲੀਨ ਹੋਈ ਹੈ। ਹੇ ਪਿਆਰੇ,
ਕੂੜ ਮੁੱਠੀ ਠੱਗੀ ਠਗਵਾੜੀ।
ਜਿਹੜੀ ਕੂੜ ਝੂਠ ਬੋਲਦੀ ਹੈ ਸ੍ਰਿਸ਼ਟੀ, ਉਹ ਮੁੱਠੀ ਗਈ ਆਪ, ਉਹਨਾਂ ਦੇ ਦੈਵੀ ਗੁਣ ਸਾਰੇ ਲੁੱਟੇ ਗਏ ਹਨ। ਕੂੜ ਮੁੱਠੀ
ਠੱਗੀ ਠਗਵਾੜੀ।
ਅਤੇ ਠੱਗ ਜੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਉਹਨਾਂ ਠੱਗਾਂ ਦੀ ਬਾੜੀ ਜਿਹੜੀ ਕੁਸੰਗਤ ਹੈ, ਇਹਦੇ ਵਿੱਚ ਜਿਹੜੇ ਮਿਲੇ ਹਨ ਉਹ ਕੂੜ ਆਦਿਕਾਂ ਨੂੰ ਸਾਰੀ ਸਿੱਟੀ ਮੁੱਠੀ ਲੁੱਟ ਲਈ ਹੈ। ਤੇ ਉਹਨਾਂ ਠੱਗਾਂ ਦੀ ਸੰਗਤ ਕਰਨ ਵਾਲਿਆਂ ਦੀ ਕੁਸੰਗਤ ਠੱਗਾਂ ਦੀ ਬਾੜੀ ਹੈ। ਠੱਗਾਂ ਦੀ ਇੱਕ ਉਹਨਾਂ ਦੀ ਬਾੜੀ ਵਿੱਚ, ਜਿਵੇਂ ਕਲਕੱਤੇ ਵਿੱਚ ਇਹ ਫਲਾਨੇ ਮੋਟਰਾਂ ਵਾਲਿਆਂ ਦੀ ਬਾੜੀ ਹੈ, ਫਲਾਨੇ ਮੋਟਰਾਂ ਵਾਲਿਆਂ ਦੀ ਬਾੜੀ ਹੈ, ਇਹ ਉਹਨਾਂ ਦੇ ਥਾਂ ਹਨ ਜਿੱਥੇ ਕੁਸੰਗਤ ਹੈ, ਕੂੜ ਵਾਲਿਆਂ ਦੀ ਕੂ ਬਾੜੀ ਹੈ।
ਜਿਉ ਵਾੜੀ ਉਜਾੜ ਉਜਾੜੀ।
ਬਲਕਿ ਉਹ ਸੁਭ ਗੁਣਾਂ ਦੀ ਬਾੜੀ ਨਹੀਂ ਹੈ। ਕਹਿੰਦੇ ਜਿਉਂ ਬਾੜੀ ਉਹ ਉਜਾੜ ਉਜਾੜੀ, ਜਿਵੇਂ ਉਜਾੜ ਵਿੱਚ ਕਿਸੇ ਦੀ ਬਾੜੀ ਬਗੀਚੀ ਲਾਈ ਹੋਵੇ, ਕਪਾਹ ਆਦਿਕ ਬੀਜੀ ਹੋਵੇ, ਉਜਾੜੇ ਉਜਾੜ ਦਿੰਦੇ ਹਨਗੇ। ਇਸੇ ਪ੍ਰਕਾਰ ਭਾਈ ਸੁਭ ਗੁਣਾਂ ਦੀ ਅੰਤःਕਰਨ ਦੇ ਅੰਦਰ ਬਾੜੀ ਸੀ, ਇਹਦੇ ਪੁੰਨਾਂ ਕਰਕੇ ਪਿੱਛੇ ਉਜਾੜੇ ਜੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਉਹਨਾਂ ਨੇ ਉਜਾੜਤੀ ਸੁਭ ਗੁਣਾਂ ਦੀ ਬਾੜੀ, ਉਜਾੜ ਸੰਸਾਰ ਵਿੱਚ ਪਿਆ ਹੋਇਆ ਜਾਣ ਕੇ।
ਨਾਮ ਬਿਨਾ ਕਿਛ ਸਾਦ ਨਾ ਲਾਗੈ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਕਿਸੇ ਕਿਸੇ ਵਸਤੂ ਦਾ ਸਵਾਦ ਜਿਹਨੂੰ ਨਾ ਲੱਗੇ, ਐਸਾ ਜੀਵਨ ਉੱਚਾ ਹੋਵੇ।
ਹਰ ਬਿਸਰਿਐ ਦੁਖ ਪਾਈ ਹੈ।
ਨਾਮ ਤੋਂ ਬਿਨਾਂ ਕਿਸੇ ਪ੍ਰਕਾਰ ਵੀ ਕੋਈ ਚੀਜ਼ਾਂ ਪਦਾਰਥਾਂ ਦਾ ਜਿਹੜਾ ਸਵਾਦ ਹੈ, ਰਸ ਨਹੀਂ ਲੱਗਦਾ, ਪ੍ਰਾਪਤ ਹੋ ਸਕਦਾ ਹੈ।
ਹਰ ਬਿਸਰਿਐ ਦੁਖ ਪਾਈ ਹੈ।
ਹਰੀ ਦੇ ਭੁੱਲਣੇ ਕਰਕੇ ਭਾਈ ਜੰਮਣ ਮਰਨ ਦੇ ਦੁੱਖ ਨੂੰ ਸ੍ਰਿਸ਼ਟੀ ਨੂੰ ਪਾਉਣਾ ਕੀਤਾ ਹੈ।
ਭੋਜਨ ਸਾਚ ਮਿਲੈ ਆਘਾਈ।
ਜੇ ਤਾਂ ਭਾਈ ਸਤਨਾਮ ਰੂਪੀ ਭੋਜਨ ਸਰਵਣ ਰੂਪ ਮਿਲ ਜੇ, ਮੰਨਣ ਰੂਪ ਸਭ ਰਸ ਮਿੱਠੇ ਮੰਨਿਆ ਸੁਣਿਆ ਸਾਲੋਣੇ ਖਟ ਤੁਲਸੀ ਮੁਖ ਬੋਲਣਾ, ਇਹ ਸੱਚ ਦਾ ਭੋਜਨ ਜੇ ਮਿਲ ਜਾਵੇ ਫੇਰ ਇਹ ਤ੍ਰਿਪਤ ਹੋ ਸਕਦਾ ਜੀਵ।
ਆਘਾਈ। ਨਾਮ ਰਤਨ ਸਾਚੀ ਵਡਿਆਈ।
ਜਿਨ੍ਹਾਂ ਦੇ ਪਾਸ ਅੰਮ੍ਰਿਤ ਨਾਮ ਰੂਪੀ ਰਤਨ ਅਮੋਲਕ ਹੈ, ਤ੍ਰਿਪਤ ਭਈ ਸਚ ਭੋਜਨ ਖਾਇਆ, ਮਨ ਤਾਂ ਰਸਨਾ ਨਾਮ ਤੇ ਆਇਆ, ਇਹ ਜਿਨ੍ਹਾਂ ਦੇ ਪਾਸ ਹੈ।
ਸਾਚੀ ਵਡਿਆਈ। ਨਾਮ ਰਤਨ ਸਾਚੀ ਵਡਿਆਈ।
ਜਿਨ੍ਹਾਂ ਕੋਲੇ ਨਾਮ ਰੂਪੀ ਰਤਨ ਅਮੋਲਕ ਹੈ, ਉਹਨਾਂ ਦੀ ਸੱਚੀ ਵਡਿਆਈ ਹੈ। ਰਤਨ ਜਿਹੜਾ ਹੈ ਕਿਸੇ ਪਾਤਸ਼ਾਹੀ ਵਿੱਚ ਜਾ ਕੇ ਜਿਵੇਂ ਸੰਚੇ ਜਿਹੜੇ ਹੈ ਜਰਮਨ ਦੇ ਰੂਸ ਵਾਲਿਆਂ ਨੇ ਫੇਲ ਕਰਤੇ, ਰੂਸ ਵਾਲਿਆਂ ਨੇ ਆਪਦੇ ਮੁਲਕ ਦੇ ਫੇਲ ਕਰਤੇ, ਇਉਂ ਸੰਚੇ ਨਹੀਂ ਵਿਗੜ ਜਾਣ ਵਾਲੇ। ਰੁਪਇਆਂ ਦੇ ਸੋਨਿਆਂ ਦੇ ਸੰਚੇ ਵਿਗੜ ਜਾਂਦੇ ਆ, ਰਤਨ ਅਮੋਲਕ ਹੀ ਰਹਿੰਦਾ ਹੈ। ਰਤਨ
ਨਾਮ ਰਤਨ ਸਾਚੀ ਵਡਿਆਈ।
ਜਿਨ੍ਹਾਂ ਕੋਲੇ ਨਾਮ ਰੂਪੀ ਰਤਨ ਸਤਿਗੁਰਾਂ ਦੇ ਪਾਸੋਂ ਗੁਰ ਕਾ ਸਭ ਰਤਨ ਪ੍ਰਾਪਤ ਹੋਇਆ, ਉਹਨਾਂ ਦੀ ਚੌਹਾਂ ਯੁੱਗਾਂ ਵਿੱਚ ਹੀ ਸੱਚੀ ਵਡਿਆਈ ਹੈ।
ਚੀਨੈ ਆਪ ਪਛਾਣੈ ਸੋਈ।
ਉਹ ਆਪਣੇ ਆਤਮਾ ਨੂੰ ਪਹਿਲਾਂ ਚੀਨ ਚੀਨਦਾ, ਜੀਵ ਆਤਮਾ ਨੂੰ ਸਾਖੀ ਰੂਪ ਕਰਕੇ ਸੋਈ ਤਤਪਦ ਦੇ ਲੱਖ ਅਰਥ ਸਰੂਪ ਨੂੰ ਪਰਮਾਤਮਾ ਨੂੰ ਜਾਣਦਾ ਹੈ।
ਜੋਤੀ ਜੋਤ ਮਿਲਾਈ ਹੈ।
ਉਹਨਾਂ ਦੀ ਜੋਤ ਪਰਤਕ ਜੋਤ ਜਿਹੜੀ ਹੈ, ਜੋਤੀ ਅਦਵੈਤ ਆਨੰਦ ਰੂਪ ਨੇ ਆਪਦੇ ਚ ਮੇਲ ਲਈ ਹੈ।
ਨਾਵਹੁ ਭੁੱਲੀ ਨਾਵਹੁ ਭੁੱਲੀ ਚੋਟਾਂ ਖਾਏ।
ਜਿਹੜੀ ਸ੍ਰਿਸ਼ਟੀ ਪਰਮੇਸ਼ਰ ਦੇ ਨਾਮ ਤੋਂ ਭੁੱਲੀ ਹੋਈ ਹੈ, ਉਹ ਜੰਮਣ ਮਰਨ ਦੀਆਂ ਚੋਟਾਂ ਸੱਟਾਂ ਖਾਂਦੀ ਹੈ।
ਬਹੁਤ ਸਿਆਣਪ ਭਰਮ ਨਾ ਜਾਏ।
ਬਾਹਲੀਆਂ ਬੁੱਧੀ ਦੀਆਂ ਸਿਆਣਪਾਂ ਕਰਦੀ ਰਹਿੰਦੀ ਹੈ ਜਿਹੜੀ, ਉਹਨਾਂ ਅੰਦਰੋਂ ਭਰਮ ਦੀ ਨਿਵਰਤੀ ਨਹੀਂ ਹੋ ਸਕਦੀ ਹੈ।
ਪਚ ਪਚ ਮੋਏ ਅਚੇਤ ਨਾ ਚੇਤਹਿ।
ਉਹ ਪਚ ਕਰਕੇ ਖਚਤ ਹੋ ਹੋ ਕੇ ਵਿਸ਼ਿਆਂ ਵਿੱਚ ਵਾਹਿਗੁਰੂ ਵੱਲੋਂ ਮਰ ਗਏ ਹਨ, ਬੇਮੁਖ ਹੋ ਗਏ ਹਨ ਜਿਹੜੇ
ਅਚੇਤ ਨਾ ਚੇਤਹਿ।
ਅਚੇਤ ਭੁੱਲੇ ਹੋਏ ਪਰਮਾਰਥ ਵੱਲੋਂ ਵਾਹਿਗੁਰੂ ਦੇ ਸਰੂਪ ਨੂੰ ਚੇਤੇ ਨਹੀਂ ਕਦੇ ਕਰਦੇ ਹਨ।
ਅਜਗਰ ਭਾਰ ਲਦਾਈ ਹੈ।
ਜਿਵੇਂ ਅਜਗਰ ਅਸਹਿ ਭਾਰ ਹੁੰਦਾ ਹੈ, ਉਹ ਲੱਦਿਆ ਹੋਵੇ। ਅਜਗਰ ਜਿਹੜੇ ਸ ਬੱਕਰਿਆਂ ਨੂੰ ਨਿਗਲ ਜਾਣ ਵਾਲੀਆਂ ਬੜੀਆਂ ਬੜੀਆਂ ਸਰਾਲਾਂ ਹਨ, ਉਹਨੂੰ ਅਜਗਰ ਭਾ ਕਹੀਦਾ ਹੈ। ਉਹਨਾਂ ਸੱਪਾਂ ਨੂੰ ਖੇਲਾ ਪਾਉਣ ਵਾਲੇ ਜਿਹੜੇ ਵੱਡੇ ਵੱਡੇ ਲੱਦੀ ਫਿਰਦੇ ਰਹਿੰਦੇ ਹੈ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਅਜਗਰ ਭਾਰ ਲਦਾਈ ਹੈ।
ਇਹ ਅਜਗਰ ਵੱਡੀਆਂ ਸਰਾਲਾਂ ਦੇ ਕਾਮ ਕ੍ਰੋਧ ਦੇ ਭਾਰ 'ਚ ਆਪਣੇ ਅੰਤਾਕਰਨ ਨੂੰ ਲੱਦੀ ਫਿਰਦੇ ਹੈ, ਭਾਰ ਮਰਦੇ ਰਹਿੰਦੇ ਹਨ। ਅਜਗਰ ਅਸਹਿ ਭਾਰ ਜਿਹੜਾ ਹੈ ਉਹ ਲੱਦਿਆ ਹੋਇਆ ਉਹਨਾਂ ਦਾ, ਵਿਕਾਰਾਂ ਦਾ।
ਬਿਨ ਬਾਦ ਵਿਰੋਧ ਹੈ ਕੋਈ ਨਾਹੀ।
ਅਗਿਆਨੀਆਂ ਦੀ ਹਾਲਤ ਵੇਖ ਲਓ, ਜਿੰਨੇ ਅਗਿਆਨੀ ਪੁਰਖ ਹੋਣਗੇ ਵਾਹਿਗੁਰੂ ਦੇ ਸਰੂਪ ਦੇ ਗਿਆਨ ਤੋਂ ਬਿਨਾਂ, ਉਹ ਝਗੜੇ ਕਰਨ ਤੋਂ ਬਿਨਾਂ ਕੋਈ ਨਾ ਹੋਵੇਗਾ ਤੇ ਵਿਰੋਧ ਬੈਰ ਤੋਂ ਬਿਨਾਂ ਕੋਈ ਨਹੀਂ ਹੋਵੇਗਾ। ਉਹ ਸਭ ਜਾਂ ਟੰਟੇ ਝਗੜੇ ਪਾਈ ਰੱਖਦੇ ਆ ਜਾਂ ਕਿਸੇ ਨਾਲ ਵੈਰ ਪਾਈ ਰੱਖਦੇ ਹਨ।
ਮੈਂ ਦੇਖਾ ਲਿਓ ਤਿਸ ਸਾਲਾਹੀ।
ਸਾਨੂੰ ਉਸ ਪਿਆਰੇ ਦਰਸ਼ਨ ਕਰਾਓ ਜਿਹਦੇ ਨਾਲ ਭਾਈ ਵੈਰ ਨਾ ਹੋਵੇ, ਜਿਸ ਦਾ ਕਿਸੇ ਨਾਲ ਵਿਰੋਧ ਝਗੜਾ ਨਾ ਹੋਵੇ। ਵੈਰ ਜਿਵੇਂ ਪਹਿਲਾਂ ਤੋਂ ਬਿੱਲੀਆਂ ਚੂਹਿਆਂ ਦਾ ਹੈ, ਕਸਾਈਆਂ ਤੇ ਬੱਕਰਿਆਂ ਦਾ ਹੈ। ਵਿਰੋਧ ਕੋਈ ਨਵਾਂ ਟੰਟਾ ਛੇੜ ਲੈਣਾ, ਪੁਰਾਣੇ ਕੁਲਾਂ ਦੇ ਵੈਰ ਹੁੰਦੇ ਹਨ ਤੇ ਵਿਰੋਧ ਕੋਈ ਆਪਣਾ ਨਵਾਂ ਚਾਂਸ ਬਣਾ ਲੈਣਾ, ਇਸ ਪ੍ਰਕਾਰ ਦੇ ਜਿਹੜੇ ਨਹੀਂ ਹੈ ਦੁਨੀਆ 'ਚ।
ਮੈਂ ਦੇਖਾ ਲਿਓ ਤਿਸ ਸਾਲਾਹੀ।
ਮਹਾਰਾਜ ਕਹਿੰਦੇ ਸਾਨੂੰ ਦਰਸ਼ਨ ਕਰਾਓ ਉਸਦੇ, ਉਹਦੀ ਸਿਫਤ ਕਰੀਏ। ਧੰਨ ਉਹਦਾ ਜੀਵਨ ਹੈ ਜਿਹਦਾ ਕਿਸੇ ਨਾਲ ਵਿਰੋਧ ਨਹੀਂ, ਕੋਈ ਵੈਰ ਨਹੀਂ ਕਰਦਾ ਹੈ, ਸਾਰਿਆਂ 'ਚ ਵਾਹਿਗੁਰੂ ਦੀ ਜੋਤ ਨੂੰ ਵੇਖਦਾ ਹੈ।
ਮਨ ਤਨ ਅਰਪ ਮਿਲੈ ਜਗ ਜੀਵਨ।
ਜਿਹੜੇ ਇਸ ਪ੍ਰਕਾਰ ਆਪਣਾ ਮਨ ਵੀ ਤਨ ਵੀ ਮਹਾਰਾਜ ਸਾਹਿਬ ਨੂੰ ਅਰਪ ਦਿੰਦੇ ਹੈ, ਉਹਨਾਂ ਨੂੰ ਜਗਤ ਦਾ ਜੀਵਨ ਚੇਤਨ ਪਰਮੇਸ਼ਰ ਮਿਲ ਜਾਂਦਾ, ਪ੍ਰਾਪਤ ਹੋ ਜਾਂਦਾ ਹੈ।
ਹਰ ਸਿਉ ਬਣਤ ਬਣਾਈ ਹੈ।
ਹਰੀ ਅਕਾਲ ਪੁਰਖ ਦੇ ਨਾਲ ਉਹਨਾਂ ਨੇ ਸਰਵਣ ਮੰਨਣ ਧਿਆਸਨ ਰੂਪੀ ਭਗਤੀ ਕਰਕੇ ਇਹ ਬਣਾਵਟ ਬ੍ਰਹਮ ਵਿਦਿਆ ਦੀ ਮਹਾਰਾਜ ਨੇ ਬਣਾਤੀ ਹੈ। ਹਰੀ ਦੇ ਨਾਲ ਲਿਵ ਲਾਉਣ ਦੀ ਬਣਾਵਟ ਸਤਿਗੁਰਾਂ ਨੇ ਉਹਨਾਂ ਦੀ ਬਣਾਤੀ ਹੈ। ਅੱਠੇ ਪਹਿਰ ਲਿਵ ਲੱਗੀ ਰਹਿੰਦੀ ਹੈ।
ਪ੍ਰਭ ਕੀ ਗਤ ਮਿਤ ਕੋਈ ਨਾ ਪਾਵੈ।
ਪ੍ਰਭੂ ਅਕਾਲ ਪੁਰਖ ਦੀ ਪ੍ਰਾਪਤੀ ਦੀ ਜਿਹੜੀ ਮਿਤ ਮਰਜ਼ਾਦਾ ਹੈ, ਕੋਈ ਪੁਰਖ ਵੀ ਪਾ ਨਹੀਂ ਸਕਦਾ ਹੈ।
ਜੇ ਕੋ ਵੱਡਾ ਕਹਾਏ ਵਡਾਈ ਖਾਵੈ।
ਜੇ ਕੋਈ ਭਾਈ ਵੱਡਾ ਹੰਕਾਰ ਨਾਲ ਕਹਾਵੇ, ਉਹਨੂੰ ਵਡਿਆਈ ਖਾਣ ਨੂੰ ਬਹੁਤ ਹੈ, ਵਡਿਆਈ ਨਾਸ ਕਰ ਦਿੰਦੀ, ਉਹਨੂੰ ਹੋਰ ਕੋਈ ਅੱਗ ਲਾਉਣ ਦੀ, ਹੋਰ ਕੋਈ ਜ਼ਹਿਰ ਦੇਣ ਦੀ ਲੋੜ ਨਹੀਂ ਪੈਂਦੀ। ਵਡਿਆਈ ਨਾਸ ਕਰ ਦਿੰਦੀ ਉਸ ਨੂੰ, ਵਡਿਆਈ ਦੇ ਹੰਕਾਰ 'ਚ ਹੀ ਮਰ ਜਾਂਦਾ ਆਪਦੇ 'ਚ ਹੀ।
ਸਾਚੇ ਸਾਹਿਬ ਟੂਟ ਨਾ ਦਾਤੀ।
ਹੇ ਸੱਚੇ ਸਾਹਿਬਾ ਅਕਾਲ ਪੁਰਖ, ਜਿਨ੍ਹਾਂ ਨੇ ਆਪਦੀ ਸ਼ਰਨ ਲਈ ਹੈ, ਉਹਨਾਂ ਨੂੰ ਆਪਦੇ ਪਾਸੋਂ ਭਗਤੀ ਬ੍ਰਹਮ ਵਿਦਿਆ ਦੀਆਂ ਜਿਹੜੀਆਂ ਦਾਤਾਂ ਮਿਲੀਆਂ, ਕੋਈ ਤੋਟਾ ਨਹੀਂ ਆਉਂਦਾ, ਘਾਟਾ ਨਹੀਂ ਆਉਂਦਾ ਹੈ।
ਸਗਲੀ ਤਿਨਹਿ ਉਪਾਈ ਹੈ।
ਸਾਰੀ ਤਿਸ ਆਪ ਨਹੀਂ ਮਹਾਰਾਜ ਪੈਦਾ ਕੀਤੀ ਹੈ ਜਿੰਨੀ ਸ੍ਰਿਸ਼ਟੀ ਹੈ। ਹੇ ਪਿਆਰੇ,
ਵੱਡੀ ਵਡਿਆਈ ਬੇਪਰਵਾਹੇ।
ਹੇ ਬੇਪਰਵਾਹ ਅਕਾਲ ਪੁਰਖ ਬੇਖਾਸ਼, ਆਪਦੀ ਬਹੁਤ ਵੱਡੀ ਵਡਿਆਈ ਸਿਫਤ ਹੈ।
ਆਪ ਉਪਾਏ ਦਾਨ ਸਮਾਹੇ।
ਆਪ ਹੀ ਮਹਾਰਾਜ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਦੇ ਹੋ, ਆਪ ਹੀ ਸਾਰਿਆਂ ਨੂੰ ਰੋਜੀ ਦਾ ਦਾਨ ਦੇ ਕੇ ਸਮਾਹੇ ਉਪੜਾਉਂਦੇ ਹੋ, ਸਭਨੀ ਥਾਈਂ ਪਹੁੰਚਾਉਂਦੇ ਹੋ।
ਆਪ ਦਇਆਲ ਦੂਰ ਨਹੀਂ ਦਾਤਾ।
ਹੇ ਮਹਾਰਾਜ, ਆਪ ਦਇਆ ਦੇ ਘਰ ਹੋ। ਹੇ ਦਾਤਾ ਅਕਾਲ ਪੁਰਖ ਜੀ, ਆਪ ਦੂਰ ਨਹੀਂ ਹੋ, ਸਦਾ ਅੰਗ ਸੰਗ ਹੋ ਸਾਰਿਆਂ ਦੇ।
ਮਿਲਿਆ ਸਹਿਜ ਰਜਾਈ ਹੈ।
ਜਿਨ੍ਹਾਂ ਨੇ ਰਜਾਈ ਆਗਿਆ ਆਪਦੀ ਮੰਨੀ ਹੈ, ਉਹਨਾਂ ਨੂੰ ਸੁਤੇ ਸਿੱਧ ਆਪ ਸੱਚੇ ਪਾਤਸ਼ਾਹ ਮਿਲ ਪਏ ਹੋ। ਸਹਿਜ ਸ਼ਾਂਤ ਜਿਨ੍ਹਾਂ ਦਾ ਚਿੱਤ ਹੈ, ਹੇ ਪਰਮੇਸ਼ਰ, ਜਿਨ੍ਹਾਂ ਦੀਆਂ ਵਾਸ਼ਨਾ ਸਾਰੀਆਂ ਮਿਟ ਗਈਆਂ ਹੈ, ਉਹਨਾਂ ਨੂੰ ਭਾਣਾ ਮਨਾ ਕੇ ਮਿਲ ਪੈਣਾ ਹੈ।
ਇਕ ਸੋਗੀ ਇਕ ਰੋਗ ਵਿਆਪੇ।
ਇੱਕ ਦੁਨੀਆ ਦੇ ਲੋਕ ਪਦਾਰਥਾਂ ਦੇ ਵਿਛੋੜੇ ਕਰਕੇ ਸੋਗ ਹੀ ਚਿੰਬੜਿਆ ਰਹਿੰਦਾ ਹੈ, ਹਰ ਵਕਤ ਸੋਗ 'ਚ ਹੀ ਲੱਗੇ ਰਹਿੰਦੇ ਹਨ।
ਇਕ ਰੋਗ ਵਿਆਪੇ।
ਇੱਕ ਉਹਨਾਂ ਨੂੰ ਰੋਗ, ਹੰਕਾਰ ਆਦਿਕ, ਮਨ ਬਾਣੀ ਸਰੀਰ ਕਰਕੇ ਰੋਗ ਲੱਗੇ ਰਹਿੰਦੇ ਹਨ। ਬਾਣੀ ਕਰਕੇ ਕਿਸੇ ਨੂੰ ਕੌੜਾ ਬੋਲਣਾ ਅਤੇ ਮਨ ਕਰਕੇ ਬੁਰਿਆਈ ਚਿਤਵਣੀ, ਤਨ ਕਰਕੇ ਵਾਇ ਪਿੱਤ ਕਫ ਦੇ ਵਿਗਾੜ ਆਦਿਕਾਂ ਦੇ ਰੋਗ ਲੱਗੇ ਰਹਿੰਦੇ ਹਨ।
ਜੋ ਕਿਛ ਕਰੇ ਸੋ ਆਪੇ ਆਪੇ।
ਹੈ ਅੰਤਰਯਾਮੀ ਤੂੰ ਸੁਤੰਤਰ, ਜੋ ਕੁਝ ਕਰਦਾ ਤੂੰ ਆਪੇ ਹੀ ਆਪਣਾ ਆਪ ਰੂਪ ਮੈਂ ਕਰਨ ਵਾਲਾ। ਇਹ ਗੁਰਮੁਖਾਂ ਨੂੰ ਜਾਣਿਆ ਹੈ, ਉਹ ਸਾਰਿਆਂ ਰੋਗਾਂ ਤੇ ਸੋਗਾਂ ਤੋਂ ਰਹਿਤ ਹਨ।
ਭਗਤ ਭਾਉ ਗੁਰ ਕੀ ਮਤ ਪੂਰੀ।
ਜਿਹੜੀ ਸਤਿਗੁਰੂ ਸਾਹਿਬ ਜੀ ਆਪ ਦੀ ਮੱਤ ਦਿੱਤੀ ਹੋਈ ਪ੍ਰੇਮਾ ਭਗਤੀ ਕਰਨੀ, ਇਹ ਪੂਰੀ ਮਤ ਸਿੱਖਿਆ ਹੈ ਆਪ ਜੀ ਕੀ।
ਅਨਹਦ ਸ਼ਬਦ ਲਿਖਾਈ ਹੈ।
ਉਹਨਾਂ ਨੂੰ ਇੱਕ ਰਸ ਜਿਹੜਾ ਸ਼ਬਦ ਦਾ ਉਚਾਰਨ ਕਰਨਾ ਹੱਦ ਤੋਂ ਰਹਿਤ, ਅਜਪਾ ਜਾਪ ਨਾ ਵਿਸਰੇ ਆਦਿ ਜੁਗਾਦ ਸਮਾਏ, ਇਹ ਲਿਖਾਤਾ ਹੈ, ਜਣਾਤਾ ਹੈ ਆਪ ਨੇ।
ਇਕ ਨਾਂਗੇ ਭੂਖੇ ਭਵਹਿ ਭਵਾਏ।
ਇੱਕ ਲੋਕ ਬਸਤਰ ਨਹੀਂ ਪਹਿਨਦੇ, ਸਰੀਰ ਦੇ ਤੇ ਨੰਗੇ ਹੀ ਤੁਰੇ ਫਿਰਦੇ ਐ। ਇੱਕ ਅੰਨ ਨਹੀਂ ਖਾਂਦੇ, ਭੁੱਖੇ ਹੀ ਤੁਰੇ ਫਿਰਦੇ ਹਨ। ਇੱਕ ਨਾਂਗੇ
ਭੂਖੇ ਭਵੈ ਭਵਾਏ।
ਭੁਆਏ ਹੋਏ ਉਹਨਾਂ ਦੇ ਕਰਮਾਂ ਦੇ ਨੰਗੇ ਲੋਕਾਂ ਦੇ ਲੀੜੇ ਲਾਹੁੰਦੇ ਰਹੇ ਹੋਣੇ ਐ। ਐਕੀ ਦੇ ਜਨਮ ਚ ਮਹਾਰਾਜ ਨੂੰ ਲੀੜੇ ਪਾਉਣ ਦੀ ਆਗਿਆ ਨਹੀਂ ਦਿੱਤੀ ਹੈ। ਇੱਕ ਲੋਕਾਂ ਦੇ ਅੰਨ ਸਾੜਦੇ ਰਹੇ, ਹੁਣ ਉਹ ਭੁੱਖੇ ਹੀ ਤੁਰੇ ਫਿਰਦੇ ਐ। ਇਸ ਪ੍ਰਕਾਰ ਭਵਾਏ ਹੋਏ ਕਰਮਾਂ ਦੇ ਭੌਂਦੇ ਫਿਰਦੇ ਹਨ।
ਇਕ ਹਠ ਕਰ ਮਰਹਿ ਨਾ ਕੀਮਤ ਪਾਏ।
ਇੱਕ ਲੋਕ ਹਠ ਕਰਕੇ ਮਰ ਜਾਂਦੇ ਆ, ਕੋਈ ਦਰਿਆ 'ਚ ਡੁੱਬ ਕਰਕੇ, ਕੋਈ ਅੱਗ 'ਚ ਸੜ ਕੇ, ਉਹ ਵੀ ਤੇਰੀ ਕੀਮਤ ਨਹੀਂ ਪਾ ਸਕਦੇ। ਹਠ ਕਰਕੇ ਮਰਨੇ ਕਰਕੇ ਤੇਰੀ ਪ੍ਰਾਪਤੀ ਦੀ ਕੀਮਤ ਨਹੀਂ ਉਹ ਪਾ ਸਕਦੇ ਹਨ।
ਗਤ ਅਵਗਤ ਕੀ ਸਾਰ ਨਾ ਜਾਣੈ।
ਉਹਨਾਂ ਨੂੰ ਕੀ ਪਤਾ ਵੀ ਗਤ ਮੁਕਤ ਕਿਵੇਂ ਹੋਣੀ ਹੈ ਤੇ ਅਵਗਤ ਬੇਗਤ ਹੋ ਕੇ ਕਿਵੇਂ ਮਰਨਾ ਹੈ, ਇਸ ਗੱਲ ਦੀ ਖਬਰ ਹੀ ਨਹੀਂ ਉਹ ਕਾ ਜਾਣਦੇ ਨੇ। ਇਸੇ ਪ੍ਰਕਾਰ
ਇਕ ਨਾਂਗੇ ਭੂਖੇ ਇਕ ਹਠ ਕਰ ਮਰਹਿ ਨਾ, ਇਕ ਨਾਂਗੇ ਭੂਖੇ ਭਵਹਿ ਭਵਾਏ।
ਜੀ ਇਸ ਇਸ ਤਰ੍ਹਾਂ ਇੱਕ ਨੰਗੇ ਹਨ ਜਿਨ੍ਹਾਂ ਦੇ ਪਾਸ ਸਿਫਤ ਸ਼ਰਮ ਦਾ ਕੱਪੜਾ ਨਹੀਂ, ਉਹ ਨੰਗੇ ਹਨਗੇ। ਨਾਂਗਾ ਦੁੱਖ ਚੱਲਿਆ ਤਾਂ ਦੁਸੇ ਖਰਾ ਡਾਵਣਾ। ਉਹਨਾਂ ਕੋਲੇ ਜਿਨ੍ਹਾਂ ਕੋਲੇ ਸਿਫਤ ਨਹੀਂ, ਪਰਮੇਸ਼ਰ ਦੀ ਸਲਾਹ ਨਹੀਂ ਹੈ ਅਤੇ ਸ਼ਰਮ ਨਹੀਂ ਹੈ ਦੁਨੀਆ ਦੀ, ਉਹ ਭਾਵੇਂ ਕਿੰਨੇ ਲੱਖਾਂ ਵਸਤਰ ਪਾਈ ਫਿਰਨ, ਉਹ ਨੰਗੇ ਹੀ ਤੁਰੇ ਫਿਰਦੇ ਹਨ ਦੁਨੀਆ 'ਚ ਬੇਪਤੇ। ਕਾਮ ਕ੍ਰੋਧ ਉਹਨਾਂ ਦੀ ਪਤ ਨਹੀਂ ਰਹਿਣ ਦਿੱਤੀ ਹੈ।
ਭੂਖੇ
ਇੱਕ ਭਾਵੇਂ ਲੱਖਾਂ ਪਤੀ ਹੋਣ, ਪਰ ਜਿਨ੍ਹਾਂ ਦੇ ਅੰਦਰ ਆਸਾ ਤ੍ਰਿਸ਼ਨਾ ਲੱਗੀ ਉਹ ਭੁੱਖੇ ਹੀ ਰਹਿੰਦੇ ਹਨ। ਲੱਖਾਂ ਪਦਾਰਥਾਂ ਨੂੰ ਪਾ ਕੇ ਭੁੱਖੇ ਹੀ ਰਹਿੰਦੇ ਹਨ। ਤ੍ਰਿਸ਼ਨਾਲੂ ਆਦਮੀ ਸਵੇਰ ਪਰਤ ਵੀ ਤ੍ਰਿਸ਼ਨਾਲੂ ਰੱਤੀ ਕਿ ਜਿੰਨਾ ਹੀ ਪ੍ਰਤੀਤ ਹੁੰਦਾ, ਉਹ ਭੁੱਖੇ ਹਨ। ਐਸੇ ਇਸ ਪ੍ਰਕਾਰ ਭੁਆਟਣੀਆਂ 'ਚ ਭੁਆਏ ਹੋਏ ਵਾਸ਼ਨਾ ਦੇ ਭੌਂਦੇ ਫਿਰਦੇ ਹਨ।
ਭਵਹਿ ਭਵਾਏ। ਇਕ ਹਠ ਕਰ ਮਰਹਿ ਨਾ ਕੀਮਤ ਪਾਏ।
ਇੱਕ ਹਠ ਕਰਕੇ, ਸਾਧਨਾ ਕਰਕੇ, ਧੂਣੀਆਂ ਤਾ ਤਾ ਕੇ ਜਾਂ ਜਲ ਧਾਰਾ ਕਰਕੇ ਮਰ ਜਾਂਦੇ ਹਨ, ਵਰਤ ਆਦਿਕ ਰੱਖ ਕੇ ਨਹੀਂ ਸਰੂਪ ਦੀ ਕੀਮਤ ਨੂੰ ਪਾ ਸਕਦੇ।
ਗਤ ਅਵਗਤ ਕੀ ਸਾਰ ਨਾ ਜਾਣੈ।
ਉਹ ਹੈ ਅਵਗਤ ਪਰਮੇਸ਼ਰ, ਵਿਅਕਤੀ ਤੋਂ ਰਹਿਤ ਨਿਰੰਕਾਰ, ਅਵਗਤ ਪ੍ਰਾਪਤ ਰੂਪ ਪਰਮੇਸ਼ਰ, ਅਵਗਤ ਗਿਆਨ ਸਰੂਪ ਪਰਮੇਸ਼ਰ, ਤੇਰੀ ਗਤ ਪ੍ਰਾਪਤੀ ਨੂੰ ਉਹ ਜਾਣਦੇ ਹੀ ਨਹੀਂ ਹਨ।
ਬੂਝੈ ਸ਼ਬਦ ਕਮਾਈ ਹੇ।
ਉਹ ਸਮਝਣ ਤਾਂ ਤਾਂਹੀਏ ਨਾ ਜੇ ਸ਼ਬਦ ਦੀ ਕਮਾਈ ਕਰਨ, ਗੁਰਾਂ ਨੂੰ ਬੂਝੈ ਪੁੱਛ ਕਰਕੇ ਸ਼ਬਦ ਦੀ ਕਮਾਈ ਕਰਨ ਤਾਂ ਸਮਝ ਸਕਦੇ ਹਨ।
ਇਕ ਤੀਰਥ ਨਾਵਹਿ ਅੰਨ ਨਾ ਖਾਵਹਿ।
ਇੱਕ ਲੋਕ ਤੀਰਥਾਂ ਤੇ ਇਸ਼ਨਾਨ ਕਰਦੇ ਫਿਰਦੇ ਐ, ਤੀਰਥ ਨਹਾਇਆ ਪਾਈਏ ਡੱਡਾਂ ਜਲ ਵਾਸੀ, ਜਲ ਦੇ ਵਿੱਚ ਡੱਡਾਂ ਵਸਦੀਆਂ ਹੀ ਰਹਿੰਦੀਆਂ ਨੇ। ਜੇ ਤੀਰਥਾਂ ਤੇ ਨਹਾਉਣੇ ਕਰਕੇ ਮਿਲ ਜੇ, ਜਿਨ੍ਹਾਂ ਦੇ ਅੰਦਰ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਪਾ ਲੱਥੀ ਨਾਤਿਆਂ ਦੋ ਪਾ ਚੜੀਆ ਚੋ ਤੋ ਹੋਰ, ਬਾਹਰ ਧੋਤੀ ਤੂੰਬੜੀ ਅੰਦਰ ਵਿਸਨ ਕੋਰ ਵਾਲੀ ਹਾਲਤ ਬਣੀ ਰਹਿੰਦੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਫਰਮਾਉਂਦੇ ਹਨ।
ਇਕ ਤੀਰਥ ਨਾਵਹਿ ਅੰਨ ਨਾ ਖਾਵਹਿ।
ਇੱਕ ਤੀਰਥਾਂ ਤੇ ਇਸ਼ਨਾਨ ਕਰਦੇ ਤੇਰੇ ਚੇਤੇ ਹੈ ਬਾਬਾ ਤੋਂ ਕਹਾਂ ਜੀ। ਇੱਕ ਤੀਰਥਾਂ ਤੇ ਨਹਾਉਂਦੇ ਹਨ, ਇੱਕ ਨਿਰਾਹਾਰੀ ਹੋਏ ਫਿਰਦੇ ਅੰਨ ਨਹੀਂ ਖਾਂਦੇ,
ਅੰਨ ਨਾ ਖਾਵਹਿ। ਇਕ ਅਗਨ ਜਲਾਵਹਿ ਦੇਹ ਖਪਾਵਹਿ।
ਇੱਕ ਧੂਣੀਆਂ ਤਾ ਕੇ ਅੱਗ 'ਚ ਜਾਲਦੇ ਰਹਿੰਦੇ ਹਨ, ਆਪਦੀ ਦੇਹ ਨੂੰ ਇਸ ਤਰ੍ਹਾਂ ਖਤਮ ਕਰਦੇ ਰਹਿੰਦੇ ਆ, ਕੋਈ ਗੁਣ ਤਾਂ ਧਾਰਨ ਨਹੀਂ ਕਰਦੇ।
ਰਾਮ ਨਾਮ ਬਿਨ ਮੁਕਤ ਨਾ ਹੋਈ।
ਸੱਚੇ ਪਾ ਰਮੰਤੀ ਰਾਮਾ ਜੋ ਰਮਿਆ ਹੋਇਆ ਪਰਮੇਸ਼ਰ ਹੈ, ਉਹਦੇ ਨਾਮ ਤੋਂ ਬਿਨਾਂ ਕਿਸੇ ਦੀ ਮੁਕਤ ਹੋਈ ਨਹੀਂ ਹੈ।
ਕਿਤ ਵਿਦ ਪਾਰ ਲੰਘਾਈ ਹੇ।
ਉਹ ਕਿਹੜੀ ਵਿਧੀ ਦੇ ਨਾਲ ਆਪਣੇ ਆਪ ਨੂੰ ਤਦਬੀਰ ਜੁਗਤੀ ਨਾਲ ਪਾਰ ਲੰਘਾ ਲੈਣਗੇ ਹੇ ਪਿਆਰਿਓ।
ਗੁਰਮਤਿ ਛੋਡਹਿ ਉਜੜ ਜਾਈ।
ਉਹ ਤਾਂ ਗੁਰਮਤਿ ਨੂੰ ਛੱਡ ਕੇ ਸੰਸਾਰ ਰੂਪੀ ਉਜਾੜ 'ਚ ਹੀ ਤੁਰੇ ਫਿਰਦੇ ਰਹਿੰਦੇ ਹਨ।
ਮਨਮੁਖ ਰਾਮ ਨਾ ਜਪੈ ਅਵਾਈ।
ਮਨਮੁਖ ਐਸੀ ਅਵਾਈ ਅਵੈੜਤਾਈ ਕਰਦਾ ਰਹਿੰਦਾ ਹੈ, ਰਾਮ ਪਰਮੇਸ਼ਰ ਦੇ ਨਾਮ ਨੂੰ ਜਪਦਾ ਹੀ ਨਹੀਂ ਹੈ।
ਪਚ ਪਚ ਬੂਡਹਿ ਕੂੜ ਕਮਾਵਹਿ।
ਪਚ ਪਚ ਖਚਤ ਹੋ ਹੋ ਕੇ ਵਿਕਾਰਾਂ ਰੂਪੀ ਪਾਣੀ 'ਚ ਡੁੱਬਦੇ ਰਹਿੰਦੇ ਹਨ। ਪਚ ਪਚ ਕੇ, ਪਰਚ ਪਰਚ ਕੇ, ਫਸ ਫਸ ਕੇ, ਈਰਖਾ ਵਿੱਚ, ਦੁਐਤ ਵਿੱਚ, ਝਗੜਿਆਂ 'ਚ, ਤ੍ਰਿਸ਼ਨਾ 'ਚ ਪਚ ਪਚ
ਪਚ ਪਚ ਬੂਡਹਿ ਕੂੜ ਕਮਾਵਹਿ।
ਪਦਾਰਥਾਂ ਰੂਪੀ ਪਾਣੀ 'ਚ ਡੁੱਬ ਜਾਂਦੇ, ਗੋਤੇ ਖਾਂਦੇ ਹਨ।
ਕੂੜ ਕਮਾਵਹਿ।
ਝੂਠ ਦੀ ਕਮਾਈ ਕਰਦੇ ਰਹਿੰਦੇ ਹਨ ਹਰ ਵਕਤ ਲੋਕ ਦਿਖਾਵੇ ਦੀ।
ਕੂੜ ਕਾਲ ਬੈਰਾਈ ਹੈ।
ਜਿਹੜਾ ਝੂਠ ਬੋਲਣ ਵਾਲਾ ਉਹਦਾ ਕਾਲ ਭਾਈ ਬੈਰੀ ਹੈ। ਕੂੜ ਵਾਲਿਆਂ ਦੇ ਤਾਈਂ ਕਾਲ ਨਾਸ ਕਰਦਾ ਹੈ।
ਹੁਕਮੇ ਆਵੈ ਹੁਕਮੇ ਜਾਵੈ।
ਪਰਮੇਸ਼ਰ ਦੇ ਹੁਕਮ ਅਨੁਸਾਰ ਹੀ ਉਹ ਜੀਵ ਕੂੜ ਬੋਲਣ ਵਾਲਿਆਂ ਨੂੰ ਨਰਕ ਵਿੱਚ ਪੈਣ ਦਾ ਹੀ ਹੁਕਮ ਹੈ। ਇਉਂ ਕੂੜ ਬੋਲਣ ਵਾਲੇ ਇੱਥੇ ਦੁਨੀਆ 'ਚ ਵਾਸ਼ਨਾ ਕਰਕੇ ਆਉਂਦੇ ਆ, ਫਿਰ ਮਰ ਕੇ ਨਰਕ ਆਦਿਕਾਂ ਨੂੰ ਜਾਂਦੇ ਹਨ।
ਬੂਝੈ ਹੁਕਮ ਸੋ ਸਾਚ ਸਮਾਵੈ।
ਜਿਹੜਾ ਹੁਕਮ ਨੂੰ ਬੁੱਝ ਲਏ ਕਿ ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਓ, ਉਹ ਸੱਚ ਸਰੂਪ 'ਚ ਸਮਾ ਜਾਂਦਾ, ਭੇਦ ਹੋ ਜਾਂਦਾ ਹੈ।
ਨਾਨਕ ਸਾਚ ਮਿਲੈ ਮਨ ਭਾਵੈ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹੇ ਮਹਾਰਾਜ, ਸੱਚਾ ਆਪਦਾ ਨਾਮ ਮਿਲੇ, ਸਾਡੇ ਮਨ 'ਚ ਭਾਉਂਦਾ ਹੈ, ਚੰਗਾ ਲੱਗਦਾ ਹੈ।
ਗੁਰਮੁਖ ਕਾਰ ਕਮਾਈ ਹੈ।
ਇਹ ਗੁਰਮੁਖਾਂ ਦੀ ਕਾਰ ਹੈ, ਜਿਨ੍ਹਾਂ ਨੂੰ ਗੁਰਾਂ ਦੁਆਰਾ ਗੁਰਮੁਖ ਬਣ ਕੇ ਕਾਰ ਕਮਾਈ ਹੈ, ਉਹਨਾਂ ਨੂੰ ਸੱਚੇ ਪਾਤਸ਼ਾਹ ਤੂੰ ਮਿਲ ਜਾਣਾ ਨਾਮ ਕਰਕੇ।